ਭਾਬੀ।
ਹਾਂਜੀ।
ਕਰੀ ਗੱਲ ਉਹਦੇ ਨਾਲ ਕੋਈ?
ਡਿੰਪਲ ਨਾਲ?
ਹਾਂ ਹਾਂ।
ਹਾਂ, ਗੱਲ ਤਾਂ ਮੈਂ ਕਰੀ ਸੀ, ਬਹਿ ਜਾ ਆਰਾਮ ਨਾਲ।
ਆਰਾਮ ਨਾਲ ਬੈਠਣ ਵਾਲਾ ਟਾਈਮ ਨਹੀਂ, ਤੂੰ ਮੈਨੂੰ ਐ ਦੱਸ ਕਿਹਾ ਕੀ ਉਹਨੇ ਤੈਨੂੰ?
ਬੇ ਬੈਠ ਤਾਂ ਜਾ।
ਹਾਂ।
ਮੈਂ ਤਾਂ ਨਾ ਗੱਲੀ ਗੱਲੀ ਬਣਾ ਕੇ ਪੁੱਛਿਆ ਜਿਹਾ ਸੀਗਾ, ਮੈਂ ਕਿਹਾ ਤੂੰ ਕੀ ਗੱਲ ਕਰਦੀ ਸੀ ਬਾਪੂ ਨਾਲ? ਕਹਿੰਦੀ ਮੈਂ ਤਾਂ ਉਹਦਾ ਪਤਾ ਸੁਤਾ ਲੈਂਦੀ ਸੀ। ਮੈਂ ਕਿਹਾ ਕੋਈ ਹੋਰ ਗੱਲ? ਕਹਿੰਦੀ ਹੋਰ ਤਾਂ ਕੋਈ ਗੱਲ ਨਹੀਂ ਕਰੀ, ਬਹਾਨੇ ਨਾਲ ਬਥੇਰੀ ਘੁਮਾ ਫਿਰਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰੀ, ਪਰ ਕਾਹਨੂੰ, ਮੈਨੂੰ ਤਾਂ ਲੱਗਦਾ ਇਹ ਤੁਹਾਨੂੰ ਵਹਿਮ ਹੈ ਉਹ।
ਵਹਿਮ ਕਿਉਂ ਆ? ਆਹ ਦੇਖ ਲੈ, ਬਾਹਲੇ ਪੱਕੇ ਨੇ। ਬਾਪੂ ਨੇ ਵੀ ਮੇਰੇ ਕੋਲੇ ਕੋਈ ਗੱਲ ਨਹੀਂ ਕਰੀ, ਮੈਂ ਬਾਪੂ ਨੂੰ ਪੁੱਛਿਆ ਸੀ। ਕਹਿੰਦਾ ਨਾ, ਇਹ ਤਾਂ ਉਹ ਆਈ ਹੈ, ਕਹਿੰਦਾ ਪਤਾ ਪੁਤਾ ਲੈਣ ਦਾ ਦੱਸ।
ਅੱਛਾ, ਫਿਰ ਹੁਣ ਇਹੀ ਕਰੀ ਜਾਂਦੇ ਆ। ਹੁਣ ਆਪਾਂ ਢਿੱਡ 'ਚ ਤਾਂ ਨਹੀਂ ਕਿਸੇ ਦੇ ਨਾ ਵੜੇ, ਕੀ ਪਤਾ ਹੁਣ ਬੇਈਮਾਨਾ ਤਾਂ ਇਹਨਾਂ ਦੇ ਮਨ 'ਚ ਹੈ ਜੀ। ਹੁਣ ਕੀ ਕਰੀਏ ਫਿਰ ਆਪਾਂ?
ਫਿਰ ਉਹੀ ਤਾਂ ਮੈਂ ਕਹੀ ਆ ਨਾ, ਦੇਖ ਪਾਲੀ, ਮੰਨ ਨਾ ਮੰਨ, ਗੱਲ ਤਾਂ ਕੋਈ ਪੱਕਾ ਹੈਗੀ ਹੈਗੀ।
ਚਲ ਹੌਲੀ ਬੋਲ, ਮੈਨੂੰ ਲੱਗਦਾ ਅੰਦਰ ਆ ਗਈ ਉਹ। ਗੱਲ ਤਾਂ ਹੈਗੀ ਹੈ ਜੀ ਪੱਕੀ, ਫਿਰ ਪਤਾ ਕਿਵੇਂ ਕਰੀਏ?
ਉਹੀ ਤਾਂ ਮੈਂ ਸੋਚੀ ਆ ਨਾ, ਪਤਾ ਕਿਵੇਂ ਕਰੀਏ। ਨਾਲੇ ਮੇਰੀ ਗੱਲ ਸੁਣ, ਮੇਰੇ ਕੰਨਾਂ ਨੇ ਗਲਤ ਨਹੀਂ ਸੁਣਿਆ, ਇਹ ਗੱਲਾਂ ਕਰੀ ਜਾਂਦੇ ਸੀ ਦੋਨੇ ਪਿਓ ਧੀ।
ਹਾਂ, ਕੋਰਟ ਕਚਹਿਰੀਆਂ ਦੀ ਗੱਲ ਤਾਂ ਮੈਂ ਤੈਨੂੰ ਦੱਸਦੀ ਆ, ਕਹੀ ਤਾਂ ਉਹਨੇ ਮੈਨੂੰ ਵੀ ਹੈ ਵੀ ਕੱਲ ਨੂੰ ਮੈਂ ਤੇ ਬਾਪੂ ਕਚਹਿਰੀ ਜਾ ਕੇ ਆਵਾਂਗੇ।
ਹਾਂ, ਕੋਰਟ ਕਚਹਿਰੀਆਂ ਹੀ ਜਾਂਦੀਆਂ। ਹਾਂ, ਕੱਲ ਨੂੰ।
ਹਾਂ, ਕੱਲ ਨੂੰ। ਤੇ ਨਾਲੇ ਮੈਂ ਉਹਨੂੰ ਬਹਾਨੇ ਜਿਹੇ ਨਾਲ ਗਾਹਾਂ ਉਹਦੀ ਨਣਦ ਦੀ ਗੱਲ ਸੁਣਾਈ ਸੀ। ਮੈਂ ਕਿਹਾ ਤੇਰੀ ਨਣਦ ਕਿਵੇਂ ਰਹਿੰਦੀ ਹੈ, ਤੇ ਉਹ ਖਬਰ ਵਾਲੀ ਗੱਲ ਵੀ ਮੈਂ ਦੱਸੀ ਸੀ।
ਹੂੰ।
ਉਹ ਤਾਂ ਮੁੜ ਕੇ ਮੈਨੂੰ ਐਂ ਕਹਿੰਦੀ ਹੈ, ਲੈ ਭਾਬੀ, ਪਤਾ ਨਹੀਂ ਕਿੰਨੀਆਂ ਜਿਹੀਆਂ ਕੁੜੀਆਂ ਹੁੰਦੀਆਂ ਨੇ ਜਿਹੜੀਆਂ ਆਪਣੀਆਂ ਭਾਈਆਂ ਤੋਂ ਜ਼ਮੀਨ ਲੈ ਜਾਂਦੀਆਂ ਨੇ।
ਦੇਖ ਲੈ
ਗੱਲਾਂ ਤੋਂ ਤਾਂ ਐਂ ਲੱਗਦੀ ਹੈ, ਪਰ ਫਿਰ ਉਹੀ ਗੱਲ ਜੀ, ਹੁਣ ਜੇ ਸਿੱਧੀ ਇਹ ਐਂ ਬੋਲ ਦੂਗੀ ਵੀ ਮੈਂ ਪਿਓ ਤੋਂ ਜ਼ਮੀਨ ਲੈ ਕੇ ਜਾਊਂ, ਫਿਰ ਆਪਾਂ ਲੈ ਕੇ ਥੋੜੀ ਨਾ ਜਾਣ ਦੇਵਾਂਗੇ ਇਹਨੂੰ।
ਬਈ ਜਿਹੜੇ ਹਿਸਾਬ ਨਾਲ ਇਹ ਗੱਲਾਂ ਕਰੀ ਜਾਂਦੇ ਨਾ ਚੋਰੀਆਂ ਚੋਰੀਆਂ, ਵੀ ਜਾ ਵੀ ਸਕਦੇ ਨੇ। ਮੈਨੂੰ ਤਾਂ ਹੁਣ ਐਂ ਡਰ ਲੱਗੀ ਜਾਂਦਾ ਵੀ ਇਹਦਾ ਕਰਾਂ ਕੀ। ਨਾ ਤਾਂ ਕੁਝ ਦੱਸਦੇ ਨੇਗੇ, ਨਾ ਗੱਲ ਰਾਹ ਪਾਉਂਦੇ, ਨਾ ਬਾਪੂ ਦੱਸਦਾ, ਨਹੀਂ ਦੱਸਦਾ।
ਇਹ ਕਿਉਂ ਦੱਸੂਗੀ? ਹੁਣ ਉਹੀ ਗੱਲ, ਇਹਨੂੰ ਕੋਈ ਚੀਜ਼ ਮਿਲਦੀ ਹੈ, ਅਗਲਾ ਥੋੜੀ ਨਾ ਦੱਸੂਗਾ। ਕਰੋੜਾਂ ਦੀ ਜ਼ਮੀਨ ਹੈ, ਕਿਤੇ ਬਾਪੂ ਰੋਡ ਲੱਗਦੀ ਜ਼ਮੀਨ ਨਾ ਦੇ ਦੇ ਇਹਨੂੰ। ਮੈਨੂੰ ਤਾਂ ਜੀ ਸਮਝ।
ਤੂੰ ਐਂ ਕਰ ਪਾਲੀ, ਚੱਕ ਕੇ ਇਹਦਾ ਬੈਗ ਜਿਹਾ ਬਾਹਰ ਮਾਰ।
ਲੈ, ਮੈਂ ਬੈਗ ਚੱਕ ਕੇ ਮਾਰੂੰਗੀ? ਤੇਰਾ ਪਿਓ ਜਿਉਂਦਾ ਬੈਠਾ ਹੈ, ਹਜੇ ਤੂੰ ਬੈਠਾ ਹੈ, ਮੈਂ ਤਾਂ ਤੀਜੇ ਥਾਂ ਆ ਗਈ, ਮੈਥੋਂ ਨਹੀਂ ਇਹ ਕੰਮ ਹੁੰਦਾ। ਹੁਣ ਤੂੰ ਆਪ ਹੀ ਦੇਖ ਲੈ। ਮੈਂ ਤਾਂ ਕਹਿੰਦੀ ਪਹਿਲਾਂ ਇੱਕ ਵਾਰ ਪ੍ਰਾਹੁਣੇ ਜੀ ਨਾਲ ਨਾ ਗੱਲ ਕਰਕੇ ਦੇਖੇ। ਜਾਂ ਤੂੰ ਐਂ ਕਰ, ਤੂੰ ਉੱਧਰ ਬੈਠੀ ਹੋਊਗੀ, ਤੂੰ ਆਪ ਸੁਣ ਕੇ ਆ।
ਲੈ,
ਚੱਲ ਤੇਰੇ ਨਾਲ ਮੈਂ ਚੱਲਦੀ ਆ, ਆਪਾਂ ਦੇਖ ਕੇ।
ਮੈਂ ਤੈਨੂੰ ਦੱਸੀ ਐ ਨਾ, ਆਪਣੇ ਕੋਲੇ ਤਾਂ ਗੱਲ ਕਰਦੇ ਨਹੀਂ ਹੈਗੇ ਉਹ ਕੋਈ।
ਫੇਰ ਵੀ
ਚੱਲ ਬਸ ਫਿਰ ਤੂੰ ਹੁਣ ਮੇਰੇ ਤੇ ਛੱਡ ਦੇ, ਇਹਨੂੰ ਤਾਂ ਮੈਂ ਛੱਡਦਾ ਇੱਥੋਂ ਬਾਹਰ।
ਤੂੰ ਐਂ ਕਰ, ਤੂੰ ਹੀ ਗੱਲ ਕਰ, ਉੱਧਰਲੇ ਕਮਰੇ 'ਚ ਹੋਊਗੀ।
ਕੋਈ ਨਾ, ਮੈਂ ਹੀ ਕਰਦਾ ਇਹਦਾ ਹੱਲ। ਐਵੇਂ ਫਿਰ ਬਾਅਦ ਚ ਪਛਤਾਈ ਜਾਵਾਂਗੇ ਜੇ ਨਾ ਗੱਲ ਕੀਤੀ।
ਨਾਲੇ ਸਾਰਾ ਕੁਛ ਆਪਦੇ ਘਰੇ, ਅੱਗ ਲਾਈ ਨਹੀਂ ਲੱਗਦੀ, ਇੰਨੇ ਵਧੀਆ ਘਰੇ ਵਿਆਹੀ ਹੈ ਹਜੇ ਵੀ।
ਨੀਤ ਮਾੜੀ ਹੋ ਜੇ ਜਦੋਂ, ਫਿਰ ਜਿੰਨਾ ਕੁਛ ਮਰਜ਼ੀ ਹੋਵੇ, ਕੀ ਪਤਾ ਨੀਤ ਮਾੜੀ ਹੋ ਗਈ ਹੋਵੇ,
ਮੈਨੂੰ ਤਾਂ ਲੱਗਦਾ ਫਿਰ ਇਹ ਪ੍ਰਾਹੁਣੇ ਜਿਹੇ ਨੀ ਮੱਤਾਂ ਦੇ ਕੇ ਭੇਜੀ ਐ ਇੱਥੇ, ਉਸੇ ਨੇ ਕਿਹਾ ਹੋਊਗਾ ਵੀ ਲੈ ਕੇ ਆ।
ਕੀ ਪਤਾ ਹੁਣ।
ਇਹ ਤਾਂ ਹੁਣ ਰੱਬ ਹੀ ਜਾਣਦਾ ਵੀ ਇਹ ਆਪ ਇਹ ਗੱਲਾਂ ਕਰਦੀ ਹੈ ਕਿ ਕੌਣ ਕਰਦਾ, ਕਿ ਬਾਪੂ ਇਹਨੂੰ ਦੇਣ ਨੂੰ ਫਿਰਦਾ ਜ਼ਮੀਨ, ਇਹ ਤਾਂ ਨਹੀਂ ਨਾ ਆਪਾਂ ਨੂੰ ਪਤਾ।
ਫਿਰ ਮੇਰੀ ਗੱਲ ਸੁਣੋ ਜੀ, ਜੇ ਬਾਪੂ ਨੇ ਇਹ ਗੱਲ ਫੈਸਲਾ ਲੈਤਾ ਹੋਇਆ ਨਾ, ਚੱਕ ਕੇ ਝੋਲਾ ਦੇ ਨਾਲ ਹੀ ਉਹਦਾ ਮਾਰਿਓ, ਆਪੇ ਹੀ ਸਾਂਭੀ ਜਾਊਗੀ। ਆਪਾਂ ਫਿਰ ਕੋਈ ਨਹੀਂ ਸਾਂਭਦੇ ਹੈਗੇ।
ਕੋਈ ਨਹੀਂ, ਕਰਦਾ ਇਹਨਾਂ ਦਾ ਹੱਲ ਮੈਂ।
ਕਿੱਥੇ ਨਵਾਂ ਸਿਆਪਾ ਪਾਇਆ ਕਿ ਨਾਲੇ ਚੰਗਾ ਭਲਾ ਸਾਰਾ ਕੁਛ ਹੈ। ਉਹੀ ਗੱਲ, ਇਹ ਤਾਂ ਦੋਨੇ ਪਾਸੇ ਦੰਦੇ ਨੇ। ਮੇਰੇ ਸਾਹਮਣੇ ਚੰਗੀ ਬਣਦੀ ਹੈ, ਊਂ ਕੀ ਕੁਛ ਕਰੀ ਜਾਂਦੀ ਹੈ। ਮੈਂ ਵਿਚਾਰੇ ਤੇ ਐਵੇਂ ਨਹੀਂ ਸੀ ਵਿਸ਼ਵਾਸ ਕੀਤਾ, ਪਤਾ ਨਹੀਂ ਕੀ ਬਣੂ।
ਹਾਂਜੀ ਹਾਂਜੀ, ਓਏ ਨਹੀਂ, ਤੁਹਾਨੂੰ ਮੈਂ ਕਹਿ ਤਾ ਨਾ, ਤੁਸੀਂ ਫਿਕਰ ਨਾ ਕਰੋ। ਓਏ ਨਹੀਂ, ਤੁਹਾਨੂੰ ਆਉਣ ਦੀ ਲੋੜ ਨਹੀਂ ਹੈਗੀ, ਮੈਂ ਤੇ ਬਾਪੂ ਇਕੱਲੇ। ਹਾਂ, ਕੱਲ ਨੂੰ, ਹਾਂ ਠੀਕ ਹੈ, ਕੱਲ ਨੂੰ ਤੜਕੇ ਵਗ ਜਾਂਗੇ। ਹਾਂ, 9 ਵਜੇ ਨੂੰ ਵਗ ਜਾਂਗੇ, ਬਸ ਵਕੀਲ ਨਾਲ ਗੱਲ ਕੀਤੀ ਹੋਈ ਆ ਉਹਨਾਂ ਨਾਲ। ਹਾਂ, ਸਵੇਰੇ ਹੀ ਵਗ ਜਾਂਗੇ ਮੈਂ ਤੇ ਬਾਪੂ। ਠੀਕ ਹੈ, ਜਦੋਂ ਤੁਹਾਡੀ ਲੋੜ ਪਈ ਫਿਰ ਤੁਸੀਂ ਆ ਜਿਓ, ਫਿਰ ਆ ਜਿਓ, ਕੋਈ ਗੱਲ ਨਹੀਂ ਫਿਰ ਤੁਸੀਂ। ਹਾਂ ਠੀਕ ਹੈ, ਚੰਗਾ ਜੀ, ਓਕੇ। ਕੀ ਹੋ ਗਿਆ ਵੀਰੇ?
ਕਿੱਥੇ ਜਾਣਾ ਗਾ ਡਿੰਪਲ?
ਉਹ ਕੰਮ ਜਿਹਾ ਸੀਗਾ ਕੱਲ ਨੂੰ ਕੋਈ।
ਰਹਿਣ ਦੇ, ਪਤਾ ਮੈਨੂੰ ਤੇਰਾ ਕਿਹੜਾ ਕੰਮ ਆਗਾ। ਮੇਰੀ ਗੱਲ ਸੁਣ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ ਇਹੋ ਜਿਹੀਆਂ ਗੱਲਾਂ ਕਰਦੀ ਨੂੰ?
ਵੀਰੇ, ਕੀ ਹੋ ਗਿਆ ਤੈਨੂੰ? ਕਿਹੜੀਆਂ
ਉਹ ਬੱਸ ਕਰ, ਹਲੇ ਕੁਝ ਹੋਇਆ ਹੀ ਨਹੀਂ ਹੈਗਾ। ਆ ਥੋੜਾ ਕੁਝ ਹੋ ਗਿਆ ਜਿਹੜਾ ਤੂੰ ਕਰੀ ਜਾਂਦੀ ਹੈਗੀ।
ਤੂੰ ਮੈਨੂੰ ਗੱਲ ਤਾਂ ਦੱਸ, ਗੱਲ ਕੀ ਹੋਈ? ਐਂ ਕਾਹਤੋਂ ਬੋਲਦਾ ਗਾ?
ਮੈਂ ਕੀ ਗੱਲ ਦੱਸਾਂ ਤੈਨੂੰ? ਤੈਨੂੰ ਕੀ ਗੱਲ ਦਾ ਨਹੀਂ ਪਤਾ ਹੈਗਾ? ਆ ਜਿਹੜੀਆਂ ਤੁਸੀਂ ਚੋਰੀਆਂ ਚੋਰੀਆਂ ਦੋਨੇ ਪਿਓ ਧੀ ਗੱਲਾਂ ਜੀਆਂ ਕਰੀ ਜਾਂਦੇ ਹੋ, ਮੈਨੂੰ ਤਾਂ ਲੱਗਦਾ ਵਿੱਚ ਤੁਸੀਂ ਪ੍ਰਾਹੁਣਾ ਵੀ ਰਲਾ ਰੱਖਿਆ ਹੈਗਾ।
ਮੈਨੂੰ ਗੱਲ ਦਾ ਤਾਂ ਪਤਾ ਲੱਗੇ।
ਬੰਦਾ ਮਾੜਾ ਮੋਟਾ ਹੀ ਸੋਚ ਲੈਂਦਾ ਵੀ ਮੇਰਾ ਭਾਈ ਤਾਂ ਇੰਨਾ ਔਖਾ ਗਾ। ਉਹ ਹਲੇ ਤੱਕ ਤੇਰੇ ਵਿਆਹ ਦਾ ਕਰਜ਼ਾ ਨਹੀਂ ਲਿਆ ਮੈਥੋਂ।
ਵੀਰੇ, ਮੈਨੂੰ ਗੱਲ ਤਾਂ ਦੱਸ ਦੇ, ਗੱਲ ਕੀ ਹੋਈ ਆ? ਮੈਨੂੰ ਤਾਂ ਤੇਰੀ ਸਮਝ ਨਹੀਂ ਆ ਰਹੀ। ਤੂੰ ਕੀ ਕੁਛ ਬੋਲੀ ਜਾਨਾ ਆ? ਗੱਲ ਦਾ ਪਤਾ ਤਾਂ ਲੱਗੇ, ਦੱਸ ਤਾਂ ਸਹੀ।
ਅੱਛਾ, ਮੈਂ ਹਲੇ ਕੀ ਕੁਛ ਬੋਲੀ ਜਾਨਾ?
ਮੈਨੂੰ ਤੇਰੀ ਕਿਸੇ ਗੱਲ ਦੀ ਸਮਝ ਨਹੀਂ ਆ ਰਹੀ।
ਤੈਨੂੰ ਕਾਹਨੂੰ ਸਮਝ ਆਉਂਦੀਆਂ ਹੁਣ ਸਾਡੀਆਂ ਗੱਲਾਂ?
ਓਹੋ, ਮੈਂ ਤੈਨੂੰ
ਤੁਸੀਂ ਹੋ ਗਏ ਭਾਈ ਸਿਆਣੇ, ਠੀਕ ਹੈ, ਤੁਹਾਡਾ ਦਿਮਾਗ ਵੱਧ ਚੱਲਦਾ ਹੈਗਾ, ਤਾਂ ਤੁਹਾਨੂੰ ਇਹ ਗੱਲਾਂ ਲੱਗਦੀਆਂ ਨੇ।
ਬਾਈ, ਕਿਹੜੀ ਗੱਲੋਂ ਸਿਆਣੇ ਹੋ ਗਏ? ਤੂੰ ਐਂ ਤਾਂ ਦੱਸ ਦੇ, ਮੈਨੂੰ ਪਤਾ ਤਾਂ ਲੱਗੇ ਗੱਲ ਹੋਈ ਕੀ ਹੈ।
ਹੋਈ ਕਿਉਂ ਨਹੀਂ?
ਮੈਂ ਤੈਨੂੰ ਕੁਛ ਕਿਹਾ?
ਐਡੀ ਤਾਂ ਗੱਲ ਹੋ ਰਹੀ ਆ, ਤੂੰ ਤੇ ਬਾਪੂ ਜ਼ਮੀਨ ਦੀ ਗੱਲ ਨਹੀਂ ਕਰੀ ਜਾਂਦੇ ਸੀਗੇ? ਉਹ ਮੈਥੋਂ ਹੀ ਮੰਗ ਲੈਂਦੀ ਤੂੰ, ਚੋਰੀਓਂ ਗੱਲ ਕਰਨ ਦੀ ਕੀ ਲੋੜ ਸੀ? ਮੈਂ ਆਪ ਹੀ ਦੇ ਦਿੰਦਾ ਹਿੱਸਾ ਤੈਨੂੰ।
ਕੀ ਹੋਈ ਜਾਂਦਾ ਬਾਈ ਤੈਨੂੰ?
ਕੀ ਹੋਈ ਜਾਂਦਾ ਨਾਲੇ ਹੋਰ। ਬਸ ਕਰ, ਇੰਨਾ ਲਾਲਚ ਚੰਗਾ ਨਹੀਂ ਹੁੰਦਾ।
ਮੈਂ ਤੈਨੂੰ ਮੇਰੀ
ਤੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ। ਪਹਿਲਾਂ ਮੇਰੀ ਗੱਲ ਸੁਣ, ਤੇਰੇ ਘਰੇ ਕਿਸੇ ਚੀਜ਼ ਦੀ ਕਮੀ ਆ?
ਮੇਰੇ ਘਰੇ ਤਾਂ ਕਿਸੇ ਚੀਜ਼ ਬਾਈ, ਮੇਰੀ ਗੱਲ ਤਾਂ ਸੁਣ ਲੈ।
ਮਾੜਾ ਘਰ ਭਾਲ ਕੇ ਦਿੱਤਾ ਤੈਨੂੰ ਅਸੀਂ? ਤੇਰੇ ਵਿਆਹ ਤੇ ਪੈਸੇ ਥੋੜੇ ਲਾਏ ਸੀ ਅਸੀਂ?
ਬਾਈ, ਤੂੰ ਮੇਰੀ ਗੱਲ ਹੀ ਨਹੀਂ ਸੁਣ ਰਿਹਾ।
ਗੱਲ ਕਿਉਂ ਨਹੀਂ ਸੁਣਦਾ? ਲੈ ਦੱਸ, ਹਲੇ ਤੇਰੀ ਹੀ ਸੁਣੀ ਜਾਵਾਂ ਮੈਂ?
ਕੀ ਹੋਈ ਜਾਂਦਾ ਇਹ ਜ਼ਮੀਨ
ਕਿਸੇ ਚੀਜ਼ ਦੀ ਕਮੀ ਨਹੀਂ ਛੱਡੀ ਅਸੀਂ, ਤੇ ਤੂੰ ਆ ਕੇ ਹਿੱਸੇ ਮੰਗਦੀ ਐ ਇੱਥੇ। ਆ ਗੱਲ, ਆ ਖਬਰਾਂ ਜਿਹੜੀਆਂ ਚੱਲਦੀਆਂ ਨੇ, ਇਹ ਸਹੀ ਚੱਲਦੀਆਂ ਨੇਗੀਆਂ।
ਬਾਈ, ਮੈਂ ਤੇਥੋਂ ਕਦੋਂ ਹਿੱਸਾ ਮੰਗ ਲਿਆ?
ਮੰਗਿਆ, ਹੋਰ ਤੁਸੀਂ ਕੀ ਜਾਣਾ ਕਚਹਿਰੀ 'ਚ ਕਰਨਾ? ਉਹ ਬੱਸ ਕਰ ਬਈ, ਸਾਡਾ ਖਹਿੜਾ ਛੱਡ ਦੇ, ਸਾਨੂੰ ਨਹੀਂ ਲੋੜ। ਜੇ ਜ਼ਮੀਨ ਚਾਹੀਦੀ ਆ ਨਾ, ਤਾਂ ਸਾਡੇ ਨਾਲ ਵਰਤਣ ਦੀ ਲੋੜ ਨਹੀਂ। ਆ ਚੱਕ ਆਪਦਾ ਝੋਲਾ ਜਿਹਾ ਤੇ ਜਾ ਘਰੇ ਆਪਦੇ।
ਕੀ ਗੱਲ ਹੋ ਗਈ? ਮੈਂ ਤਾਂ ਇਹੋ ਜਿਹੀ ਕੋਈ ਗੱਲ ਵੀ ਨਹੀਂ ਕੀਤੀ, ਫਿਰ ਵੀ। ਨਾਲੇ ਵੀਰੇ, ਮੈਂ ਤਾਂ ਤੇਥੋਂ ਜ਼ਮੀਨ ਕਦੇ ਵੀ ਨਹੀਂ ਮੰਗੀ। ਸਗੋਂ ਕਮਲਿਆ, ਮੈਂ ਤਾਂ ਤੇਰੇ ਨਾਂ ਜ਼ਮੀਨ ਲਾਉਣੀ ਆ, ਮੈਨੂੰ ਹਿੱਸਾ ਨਹੀਂ ਚਾਹੀਦਾ। ਆਪਦਾ ਹਿੱਸਾ ਵੀ ਮੈਂ ਤੈਨੂੰ ਦੇਣ ਆਈ ਆ, ਤੇ ਤੂੰ ਮੇਰੀ ਪੂਰੀ ਗੱਲ ਵੀ ਨਹੀਂ ਸੁਣੀ।
ਇਹ ਤਾਂ ਇਹ ਕੱਟ ਦੇ। ਲੈ, ਵਿਚਾਰਾ ਗੁੱਸੇ 'ਚ ਤੁਰ ਗਿਆ ਬਾਹਰੇ। ਆ ਕੁੜੀ ਜੀ ਨੇ ਤਾਂ ਜੰਮੀ ਓ ਸ਼ਰਮ ਲਾ ਲਈ। ਮੈਨੂੰ ਤਾਂ ਐ ਸੀਗਾ ਵੀ ਇਹਨਾਂ ਦਾ ਵਹਿਮ ਹੈ, ਇਹ ਤਾਂ ਮੇਰੀ ਵਹਿਮ ਨਿਕਲ ਗਿਆ। ਪਤਾ ਨਹੀਂ ਕਿੱਥੇ ਲੈ ਕੇ ਜਾਣੀਆਂ ਨੇ ਜ਼ਮੀਨ।
ਭਾਬੀ।
ਹਾਂ, ਕੀ ਕਹਿਣੀ ਹੈ? ਕੋਈ ਕਸਰ ਬਾਕੀ ਹੈ ਹੁਣ?
ਭਾਬੀ, ਮੇਰੀ ਗੱਲ ਤਾਂ ਸੁਣ ਲਾ।
ਕੀ ਗੱਲ ਸੁਣਾਂ ਡਿੰਪਲ ਮੈਂ ਤੇਰੀ? ਮੈਂ ਤੈਨੂੰ ਆਪਣੀ ਨਣਦ ਨਹੀਂ, ਸਗੋਂ ਛੋਟੀ ਭੈਣ ਸਮਝਿਆ ਸੀ।
ਤੇ ਭਾਬੀ, ਮੈਂ
ਮੈਂ ਤਾਂ ਆਪਦੇ ਲਈ ਕੋਈ ਚੀਜ਼ ਲੈ ਕੇ ਆਉਂਦੀ ਸੀ ਨਾ, ਸਭ ਤੋਂ ਪਹਿਲਾਂ ਤੇਰੇ ਲਈ ਲੈਂਦੀ ਸੀਗੀ ਵੀ ਮੇਰੀ ਛੋਟੀ ਭੈਣ ਆ ਉਹ।
ਭਾਬੀ, ਮੇਰੀ ਗੱਲ ਤਾਂ ਸੁਣ ਲਓ।
ਕੀ ਤੇਰੀ ਗੱਲ ਸੁਣਾਂ ਮੈਂ?
ਮੇਰੀ ਕੋਈ ਗੱਲ ਹੀ ਨਹੀਂ ਸੁਣ ਰਹੇ ਇਸ ਘਰ ਦੇ ਵਿੱਚ।
ਕਿਹੜੀ ਗੱਲ ਸੁਣੀ ਹੈ ਤੇਰੀ?
ਵੀਰਾ ਮੈਨੂੰ ਇੰਨਾ ਕੁਝ ਬੋਲ ਕੇ ਗਿਆ, ਭਾਬੀ ਤੂੰ ਘੱਟੋ ਘੱਟ ਵਿੱਚ ਤਾਂ ਆਉਂਦੀ।
ਸਹੀ ਬੋਲ ਕੇ ਗਿਆ ਉਹ ਡਿੰਪਲ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਕਿਹੜੀ ਚੀਜ਼ ਦੀ ਕਮੀ ਰੱਖੀ ਹੈ? ਤੈਨੂੰ ਐ ਪਤਾ ਹੈ, ਅਸੀਂ ਮਹੀਨੇ ਦੀ ਕਿੰਨੀ ਕਿਸ਼ਤ ਭਰਦੇ ਆ? ਆ ਤੇਰੇ ਵਿਆਹ ਵੇਲੇ ਇੰਨਾ ਕਰਜ਼ਾ ਚੱਕਿਆ। ਅਸੀਂ ਤਾਂ ਆਪਣੇ ਜਵਾਕ ਕਿਹੜੇ ਸਕੂਲ 'ਚ ਹਟਾ ਕੇ ਛੋਟੇ ਸਕੂਲ 'ਚ ਲਾਏ ਨੇ।
ਭਾਬੀ, ਮੇਰੀ ਗੱਲ ਤਾਂ ਸੁਣ ਲੈ।
ਕੀ ਗੱਲ ਸੁਣਾਂ? ਜੇ ਤੈਨੂੰ ਜ਼ਮੀਨ ਹੀ ਚਾਹੀਦੀ ਸੀ ਨਾ, ਤੂੰ ਪਹਿਲੇ ਹੀ ਬੋਲ ਦਿੰਦੀ।
ਭਾਬੀ, ਮੈਨੂੰ ਕੁਝ ਨਹੀਂ ਚਾਹੀਦਾ।
ਕਿਉਂ ਨਹੀਂ ਕੁਝ ਚਾਹੀਦਾ? ਅੱਛਾ, ਕਚਹਿਰੀ ਜਾ ਕੇ ਹੋਰ ਤਾਂ ਕੀ ਕਰਨਾ ਹੈ?
ਕਚਹਿਰੀਆਂ 'ਚ ਸਾਨੂੰ ਕੰਮ ਆ, ਮੰਨਿਆ।
ਡਿੰਪਲ, ਬਸ ਝੂਠ ਨਾ ਬੋਲ। ਜੇ ਤੈਨੂੰ ਕੰਮ ਹੈ, ਤੂੰ ਦੀਪਕ ਨਾਲ ਜਾਣਾ ਸੀ ਤੇ ਬਾਪੂ ਨਾਲ ਤੂੰ ਇਹੋ ਜਿਹੇ ਕਿਹੜੇ ਕੰਮ ਜਾਣਾ ਹੈ?
ਭਾਬੀ, ਉੱਥੇ ਦੀਪਕ ਦਾ ਕੰਮ ਹੀ ਨਹੀਂ ਹੈਗਾ।
ਕਿਉਂ ਨਹੀਂ ਦੀਪਕ ਦਾ ਕੰਮ? ਫਿਰ ਆਹੀ ਤਾਂ ਗੱਲ ਹੈ ਨਾ ਵੀ ਤੇਰਾ ਕੰਮ ਹੈ, ਤੂੰ ਜ਼ਮੀਨ ਨਾਂ ਲਵਾ ਲੇਂਗੀ ਤੇ ਚੁੱਪ ਕਰਕੇ ਤੁਰ ਜਾਏਂਗੀ। ਨਹੀਂ, ਮੇਰੀ ਗੱਲ ਸੁਣ, ਆ ਤੇਰੀ ਵਰਗੀਆਂ ਨਾ ਕੁੜੀਆਂ ਜ਼ਮੀਨਾਂ ਲੈ ਤਾਂ ਜਾਂਦੀਆਂ ਨੇ, ਆ ਬਾਅਦ ਚ ਸੰਧਾਰੇ ਉਡੀਕਦੀਆਂ ਨੇ, ਰੱਖੜੀਆਂ ਉਡੀਕਦੀਆਂ ਨੇ, ਆਪਦੇ ਪਿਓ ਨੂੰ ਉਡੀਕਦੀਆਂ ਨੇ, ਫੇਰ ਨਹੀਂ ਕੋਈ ਮਿਲਦਾ। ਨਾਲੇ ਮੇਰੀ ਗੱਲ ਸੁਣੇਗੀ? ਜਦੋਂ ਨਾ ਇੱਕ ਧੀ ਮਰ ਜਾਂਦੀ ਹੈ, ਕਫਨ ਵੀ ਪੇਕਿਆਂ ਦੀ ਉਡੀਕਦਾ ਹੈ। ਕੌਣ ਤੇਰੇ ਤੇ ਕਫਨ ਪਾ ਕੇ ਆਊਗਾ? ਮਾੜਾ ਮੋਟਾ ਡਿੰਪਲ ਸੋਚ ਲਈਦਾ ਹੁੰਦਾ। ਆ ਜ਼ਮੀਨਾਂ, ਆ ਜਾਇਦਾਦਾਂ, ਇਹ ਸਾਰਾ ਕੁਝ ਇੱਥੇ ਹੀ ਰਹਿ ਜਾਂਦਾ ਹੈ। ਤੂੰ ਪਰਮਾਤਮਾ ਅੱਗੇ ਅਰਦਾਸ ਕਰਿਆ ਕਰ ਵੀ ਮੇਰੇ ਬੰਦੇ ਨੂੰ ਇਹ ਸਭ ਕੁਝ ਦੇਵੇ, ਉਹਦੇ ਕੋਲ ਵੀ ਬਥੇਰੀਆਂ ਤਰੱਕੀਆਂ ਹੋਣ। ਆ ਪੇਕਿਆਂ ਤੇ ਨਹੀਂ ਅੱਖ ਰੱਖੀਦੀ ਹੁੰਦੀ। ਪਤਾ ਨਹੀਂ ਤੇਰੇ ਵਰਗੀਆਂ ਕੁੜੀਆਂ ਕਿੱਥੋਂ ਪੈਦਾ ਹੋ ਜਾਂਦੀਆਂ ਨੇ। ਮੈਂ ਤਾਂ ਕਦੇ ਤੈਨੂੰ ਸੋਚਿਆ ਹੀ ਨਹੀਂ ਸੀ, ਮੈਨੂੰ ਤਾਂ ਯਕੀਨ ਹੀ ਨਹੀਂ ਆਉਂਦਾ। ਕੱਲ ਦਾ ਮੈਂ ਤਾਂ ਉਹਨੂੰ ਹੀ ਭੱਜ ਭੱਜ ਕੇ ਪਈ ਜਾਂਦੀ ਆ ਵੀ ਡਿੰਪਲ ਇਹੀ ਜਿਹੀ ਨਹੀਂ ਹੈਗੀ, ਪਰ ਜਦੋਂ ਹੁਣ ਮੈਂ ਸੁਣਿਆ, ਬਸ ਡਿੰਪਲ, ਮੇਰੇ ਨਾਲ ਕੋਈ ਗੱਲ ਨਾ ਕਰ, ਠੀਕ ਹੈ? ਹੁਣ ਜੋ ਵੀ ਫੈਸਲਾ ਲੈਣਗੇ ਨਾ, ਇਹ ਆਪ ਹੀ ਲੈਣਗੇ। ਨਾਲੇ ਮੈਨੂੰ ਭਾਬੀ ਭੂਬੀ ਕਹਿਣ ਦੀ ਕੋਈ ਲੋੜ ਨਹੀਂ। ਤੈਨੂੰ ਜ਼ਮੀਨ ਚਾਹੀਦੀ ਸੀ ਤੇ ਬਾਪੂ ਤੇਰੇ ਨਾਂ ਜ਼ਮੀਨ ਕਰਾ ਦੂ, ਨਾਲੇ ਬਾਪੂ ਨਾਲੇ ਤੂੰ। ਅੱਜ ਤੋਂ ਬਾਅਦ ਅਸੀਂ ਤੁਹਾਡੇ ਲਈ ਮਰ ਗਏ ਤੇ ਤੂੰ ਸਾਡੇ ਲਈ ਮਰ ਗਈ, ਗੱਲ ਖਤਮ ਹੈ। ਬਾਹਲੀਆਂ ਸਫਾਈਆਂ ਦੇਣ ਦੀ ਲੋੜ ਨਹੀਂ।
ਹਜੇ ਆਈ ਹੈ, ਇਹਨੂੰ ਆਏਂ ਆ ਵੀ ਭਾਬੀ ਤਾਂ ਮੇਰੀ ਗੱਲ ਸੁਣੂਗੀ। ਮੈਂ ਕਿਉਂ ਸੁਣੂੰਗੀ ਜਦੋਂ ਤੂੰ ਹੀ ਸਾਡੀ ਦੁਸ਼ਮਣ ਬਣ ਗਈ।
ਵੀਰੇ, ਵੀਰੇ, ਮੇਰੀ ਗੱਲ ਤਾਂ ਸੁਣ।
ਤੂੰ ਚੱਲ ਚੱਲ ਬਾਹਰ, ਗੱਲ ਸੁਣ ਇਹਦੀ।
ਓਏ, ਕੀ ਗੱਲ ਹੋ ਗਈ? ਕੀ ਗੱਲ ਹੋ ਗਈ ਪੁੱਤ?
ਅੱਛਾ, ਹਲੇ ਤੂੰ ਵੀ ਗੱਲ ਪੁੱਛਦਾ ਸਾਨੂੰ।
ਕਿਉਂ?
ਆ ਜਿਹੜੀ ਦੋਨੇ ਪਿਓ ਧੀ ਰਾਇਆਂ ਜਿਹੀਆਂ ਕਰੀ ਜਾਂਦੇ ਨਾ, ਲੱਗ ਗਿਆ ਮੈਨੂੰ ਪਤਾ।
ਵੀਰੇ, ਗੱਲ ਤਾਂ ਸੁਣ।
ਉਹ ਬਸ, ਤੇਰੀ ਤਾਂ ਮੈਂ ਗੱਲ ਕੋਈ ਸੁਣਨੀ ਨਹੀਂ ਹੈਗੀ।
ਕਿੰਨੀਆਂ ਕੁ ਸੁਣਾਏਂਗੀ ਡਿੰਪਲ? ਕੱਲ ਦੀਆਂ ਨਾ ਤੇਰੀ ਗੱਲਾਂ ਸੁਣੀ ਜਾਂਦੀਆਂ ਆ, ਸੁਣ ਸੁਣ ਕੇ ਸਾਡਾ ਜੀ ਕੱਚਾ ਹੋਣ ਲੱਗ ਗਿਆ। ਨਾਲੇ ਬਾਪੂ, ਮੇਰੀ ਗੱਲ ਸੁਣ।
ਕੀ ਹੋ ਕੀ ਗਿਆ?
ਇਹ ਤਾਂ ਚੱਲ ਵਿਆਹ ਤੀ, ਤੂੰ ਸ਼ਰਮ ਮੰਨ ਲੈਂਦਾ, ਤੂੰ ਤਾਂ ਸਾਡਾ ਆਪਦਾ ਗਾ।
ਓਏ, ਇਹੋ ਜਿਹਾ ਹੋ ਕੀ ਗਿਆ? ਤੁਸੀਂ ਮੈਨੂੰ ਦੱਸ ਤਾਂ ਦਿਓ।
ਇੱਕ ਮਿੰਟ ਜੀ, ਮੈਂ ਗੱਲ ਕਰਦੀ ਹਾਂ ਬਾਪੂ ਨਾਲ। ਬਾਪੂ, ਤੈਨੂੰ ਕੱਪੜੇ ਧੋਤੇ ਨਹੀਂ ਮਿਲਦੇ?
ਹਾਂ।
ਰੋਟੀ ਟੁੱਕ ਨਹੀਂ ਮਿਲਦਾ ਟਾਈਮ ਦਵਾਈ ਬੂਟੀ ਨਹੀਂ ਮਿਲਦੀ, ਤਾਂ ਫਿਰ ਤੂੰ ਇਹੋ ਜਿਹਾ ਫੈਸਲਾ ਕਿਵੇਂ ਲੈ ਲਿਆ?
ਸਭ ਕੁਛ ਮਿਲਦਾ ਭਾਈ। ਨਾ।
ਹੈਂ? ਇੰਨੀ ਤਕੜੇ ਘਰੇ ਕੁੜੀ ਵਿਆਹੀ ਹੈਗੀ।
ਡਿੰਪਲ, ਕੀ ਗੱਲ ਪੁੱਤ?
ਬਾਪੂ, ਮੈਨੂੰ ਤਾਂ ਗੱਲ ਕਿਸੇ ਦਾ ਵੀ ਨਹੀਂ ਪਤਾ ਲੱਗ ਰਿਹਾ ਤੇ ਮੈਨੂੰ ਇੰਨਾ ਕੁਝ ਬੋਲੀ ਜਾਂਦੇ ਨੇ ਵੀਰੇ।
ਕੱਪੜਾ ਮਿਲਦਾ ਹੈ।
ਅੱਛਾ।
ਅੱਛਾ, ਤੁਸੀਂ ਕਰੀ ਜਾਓ ਤੇ ਅਸੀਂ ਬੋਲੀਏ ਵੀ ਨਾ।
ਹਾਂ।
ਲਓ ਜੀ।
ਤੁਹਾਨੂੰ ਨਹੀਂ ਗੱਲਾਂ ਦਾ ਪਤਾ, ਅੱਡ ਅੱਡ ਬੈਠ ਕੇ ਤਾਂ ਗੱਲਾਂ ਤੁਸੀਂ ਕਰ ਸਕਦੇ ਹੋਗੇ, ਸਾਨੂੰ ਕਹਿੰਦੇ ਹੋ ਸਾਨੂੰ ਪਤਾ ਨਹੀਂ ਹੈਗਾ, ਹਨਾ?
ਤੇ ਇੱਥੇ ਕੱਲ ਬੈਠੇ ਗੱਲਾਂ ਕਰੀ ਜਾਂਦੇ ਸੀ।
ਨਾ ਕੀ ਗੱਲਾਂ ਕਰੀ ਜਾਂਦੇ ਸੀ? ਦੱਸੋ ਤਾਂ ਸਹੀ।
ਗੱਲ ਤਾਂ ਦੱਸ ਦੋ ਵੀਰੇ, ਗੱਲ ਕੀ ਹੋਈ ਆ?
ਦੱਸ ਤਾਂ ਦਿੱਤਾ ਤੈਨੂੰ, ਉਹੀ ਗੱਲ ਹੈਗੀ।
ਹਾਂ।
ਵੀ ਜ਼ਮੀਨ ਤਾਂ ਤੂੰ ਇਹਦੇ ਨਾਮ ਲਵਾਉਣ ਨੂੰ ਫਿਰਦਾਗਾ।
ਤੇ ਅਸੀਂ ਬਾਪੂ ਕਿੱਧਰ ਜਾਵਾਂਗੇ?
ਕੀ ਗੱਲ ਬਾਈ, ਤੁਸੀਂ ਮੇਰੇ ਕੋਲੇ ਗੱਲ ਕਰੀ ਆ?
ਉਹ ਨਾ ਨਾ ਨਾ, ਤੁਹਾਨੂੰ ਵਹਿਮ ਪੈ ਗਿਆ ਪੁੱਤ।
ਕਾਹਨੂੰ ਵਹਿਮ ਪਿਆ ਬਾਪੂ, ਹੁਣ ਤੁਸੀਂ ਨਾ ਫੜੇ ਗਏ ਤਾਂ ਇਹ ਗੱਲਾਂ ਕਰੀ ਜਾਂਦੇ ਹੋਗੇ।
ਨਾਲੇ ਮੇਰੀ ਗੱਲ ਸੁਣੋ ਜੀ, ਹੁਣ ਇਹਨੂੰ ਐਂ ਸੀਗਾ ਬੁੜੇ ਨੂੰ ਵੀ ਚੁੱਪ ਚਪੀਤਾ ਕਚਹਿਰੀਆਂ ਚ ਰਾ ਕੇ ਉਧਰ ਹੀ ਬੱਸ ਚੜਾ ਦੂੰਗੀ।
ਵਹਿਮ ਪੈ ਗਿਆ। ਹਾਂ।
ਨਹੀਂ ਤੈਨੂੰ ਨਹੀਂ ਸ਼ਰਮ ਆਉਂਦੀ ਨਾ ਬਾਪੂ ਤੈਨੂੰ ਹਾਂ।
ਨਹੀਂ, ਕਚਹਿਰੀਆਂ ਨੂੰ ਤੁਹਾਨੂੰ ਫਿਰ ਕੀ ਕੰਮ ਸੀ ਬਾਈ? ਕੱਲੇ ਕੱਲੇ ਜਾਂਦੇ ਸੀ ਤੁਸੀਂ।
ਮੇਰੀ ਗੱਲ ਸੁਣੋ ਜੀ, ਮੈਂ ਤਾਈ ਨੂੰ ਬੁਲਾ ਕੇ ਲਿਆਉਣੀ ਆ, ਠੀਕ ਹੈ? ਗੱਲ ਕਰਕੇ ਤੋਰਿਓ ਤੁਸੀਂ।
ਕੋਈ ਗੱਲ ਨਹੀਂ, ਤੂੰ ਘਬਰਾ ਨਾ। ਤੂੰ ਕੁੜੀਏ ਚੱਕ ਆਪਦਾ ਝੋਲਾ ਤੇ ਜਾ ਆਪਦੇ ਘਰੇ ਬਸ।
ਪੁੱਤ।
ਲੋੜ ਨਹੀਂ ਸਾਨੂੰ ਤੇਰੇ ਨਾਲ ਵਰਤਣ ਦੀ ਬਸ।
ਹੱਦ ਹੋ ਗਈ ਤੁਹਾਡੇ ਵਾਲੀ।
ਮੇਰੀ ਗੱਲ ਸੁਣ ਬਾਪੂ, ਖਾਣੀਆਂ ਦੋ ਰੋਟੀਆਂ ਤੂੰ ਮੌਜ ਨਾਲ ਬਹਿ ਜਾ ਘਰੇ, ਨਹੀਂ ਤੂੰ ਵੀ ਚੱਲ ਆਪਦਾ ਇੱਥੋਂ।
ਉਹ ਮੇਰੀ ਗੱਲ ਤਾਂ ਸੁਣ ਲਓ ਪੂਰੀ।
ਤੇਰੀਆਂ ਹੀ ਤਾਂ ਸੁਣੀ ਜਾਂਦੇ ਸੀ ਆ, ਤੇਰੀਆਂ ਸੁਣਦੇ ਰਹੇ ਤਾਂ ਇੱਥੋਂ ਤੱਕ ਗੱਲ ਆ ਗਈ।
ਓਏ, ਜ਼ਮੀਨ ਦੀ ਗੱਲ ਪਤਾ ਕੀ ਸੀ?
ਉਹ ਬੱਸ ਕਰ ਬਾਪੂ, ਕਿਉਂ ਫੇਰ ਉਹੀ ਗੱਲਾਂ? ਆਪ ਹੀ ਸ਼ਰਮ ਮੰਨ ਲਓ ਤੁਸੀਂ।
ਉਹ ਪੁੱਤ।
ਕਿੰਨੀ ਕੁ ਜ਼ਮੀਨ ਆਪਣੇ ਕੋਲੇ, ਦੱਸ ਮੈਂ ਉਹਦੇ ਚ ਕੀ ਬੰਗਲੇ ਪਾ ਲੂੰਗਾ?
ਓਏ ਇਹੀ
4 ਕਿੱਲੇ ਦਾ।
ਪ੍ਰਾਹੁਣਾ ਆ ਗਿਆ, ਚੁੱਪ।
ਬੁਲਾਇਆ ਹੁਣ, ਕਹਿੰਦੇ ਆ ਗਿਆ।
ਆ ਕਾਹਨੂੰ ਬੁਲਾਇਆ?
ਕੀ ਗੱਲ ਹੋ ਗਈ ਤੈਨੂੰ, ਰੋ ਕਿਉਂ ਰਹੀ ਹੈ?
ਲੈ ਬਸ, ਹੁਣ ਤੇਰੀ ਕਮੀ ਰਹਿ ਗਈ ਸੀ, ਹੁਣ ਤੈਨੂੰ ਵੀ ਦੱਸ ਦਈਏ। ਗੱਲਾਂ ਤਾਂ ਸ਼ੁਰੂ ਹੀ ਤੁਸੀਂ ਕਰੀਆਂ ਨੇ।
ਉਹ ਗੱਲ ਤਾਂ ਦੱਸ ਦੋ, ਕੀ ਹੋ ਗਈ?
ਗੱਲ ਮੈਂ ਦੱਸ ਦਿੰਦਾ।
ਹੋਈ ਪੁੱਤ, ਕੋਈ ਗੱਲ ਨਹੀਂ।
ਉਹ ਬੱਸ ਕਰ ਬਾਪੂ, ਗੱਲ ਮੈਂ ਦੱਸ ਦਿੰਦਾ ਨਾ। ਦੇਖ, ਜੇ ਤੁਹਾਨੂੰ ਕੁਝ ਚਾਹੀਦਾ ਨਹੀਂ ਤੁਸੀਂ ਮੈਥੋਂ ਮੰਗ ਲੈਂਦੇ, ਪਰ ਆਹ ਚੋਰੀਓਂ ਹਿੱਸੇ ਬਣਾਉਣ ਵਾਲੀ ਗੱਲ ਨਹੀਂ ਸੀ ਕਰਨੀ ਤੁਸੀਂ। ਮੈਂ ਤਾਂ ਬਹੁਤ ਚੰਗਾ ਸਮਝਦਾ ਸੀ ਤੁਹਾਨੂੰ। ਕਮੀ ਕਾਹਦੀ ਹੈ ਤੁਹਾਡੇ ਘਰੇ, ਦੱਸੋ ਮੈਨੂੰ।
ਖਬਰਦਾਰ ਹੋ ਜਾ ਵੀਰੇ, ਇਹ ਤੋਂ ਉੱਪਰ ਹੁਣ ਤੂੰ ਇੱਕ ਲਫ਼ਜ਼ ਵੀ ਨਾ ਬੋਲੀਂ। ਬਹੁਤ ਬੋਲ ਲਿਆ ਤੂੰ ਤੇ ਬਹੁਤ ਸੁਣ ਲਿਆ ਮੈਂ। ਮੈਂ ਦੀਪਕ ਬਾਰੇ ਇੱਕ ਲਫ਼ਜ਼ ਵੀ ਨਹੀਂ ਸੁਣ ਸਕਦੀ।
ਅੱਛਾ, ਤੁਸੀਂ ਸਾਡੇ ਨਾਲ ਮਾੜੀਆਂ ਕਰੀ ਜਾਓ, ਪਰ ਸਾਡੀ ਗੱਲ ਸੁਣ ਨਹੀਂ ਸਕਦੇ।
ਆ ਤਾਂ ਬਹੁਤ ਸੋਹਣੀ ਗੱਲ ਕੀਤੀ ਆ ਤਾਂ ਭੈਣੇ, ਮੈਂ ਤਾਂ ਉਮੀਦ ਨਹੀਂ ਸੀ ਤੇਰੇ ਤੋਂ ਵੀ ਤੂੰ ਇਹੋ ਜਿਹੀਆਂ ਗੱਲਾਂ ਵੀ ਕਰੇਂਗੀ।
ਉਹ ਮੇਰੀ ਗੱਲ ਤਾਂ ਸੁਣ।
ਉਹ ਬੱਸ ਕਰ ਬਾਪੂ, ਆ ਪੁਆੜੇ ਸਾਰੇ ਤੇਰੇ ਹੀ ਪਏ ਹੋਏ ਆ, ਤੇਰੀ ਸੁਣ ਲੋ ਗੱਲ। ਤੂੰ ਹੀ ਇਹਨੂੰ ਜਵਾਬ ਦਿੱਤਾ ਹੁੰਦਾ ਨਾ ਵੀ ਨਾ ਭਾਈ, ਮੈਂ ਆਪਦੇ ਇਕੱਲੇ ਮੁੰਡੇ ਦੀ ਜ਼ਮੀਨ ਤੈਨੂੰ ਨਹੀਂ ਵੰਡ ਕੇ ਦਿੰਦਾ।
ਵੀਰੇ!
ਕਾਹਨੂੰ ਇੱਥੇ ਤੱਕ ਗੱਲ ਆਉਂਦੀ?
ਜ਼ਮੀਨ?
ਮੇਰੀ ਗੱਲ ਹੁਣ ਤੂੰ ਧਿਆਨ ਨਾਲ ਸੁਣ ਲੈ। ਜਿਹੜੀ ਮੇਰੇ ਹਿੱਸੇ ਦੀ ਜ਼ਮੀਨ ਹੈ ਨਾ, ਉਹ ਮੈਂ ਤੈਨੂੰ ਦੇਣ ਆਈ ਆ, ਤੇਥੋਂ ਲੈਣ ਨਹੀਂ ਆਈ। ਸਮਝਿਆ ਇਸ ਗੱਲ ਨੂੰ? ਬਾਪੂ ਨਾਲ ਜਿਹੜੀ ਅੱਜ ਕਚਹਿਰੀਆਂ 'ਚ ਜਾਣ ਦੀ ਗੱਲ ਹੋਈ ਸੀ ਨਾ, ਉਹ ਗੱਲ ਇਹ ਹੋਈ ਸੀ ਕਮਲਿਆ ਕਿ ਬਾਪੂ, ਜਿਹੜੀ ਮੇਰੇ ਹਿੱਸੇ ਦੀ ਜ਼ਮੀਨ ਆਉਂਦੀ ਹੈ ਨਾ, ਤੂੰ ਮੇਰੇ ਭਰਾ ਨੂੰ ਦੇ ਦੇ, ਕਿਉਂਕਿ ਮੈਂ ਜ਼ਮੀਨ ਕੀ ਕਰਨੀ ਹੈ? ਤੁਸੀਂ ਮੈਨੂੰ ਇੰਨੇ ਚੰਗੇ ਪਰਿਵਾਰ 'ਚ ਵਿਆਹ ਤਾ, ਮੇਰੇ ਲਈ ਤਾਂ ਇਹੀ ਬਹੁਤ ਆ। ਵੀਰੇ ਕਮਲਿਆ, ਮੈਂ ਤਾਂ ਹਰ ਟਾਈਮ ਇਹੀ ਸੋਚਦੀ ਸੀਗੀ ਕਿ ਜਦੋਂ ਵੀ ਮੈਂ ਇਸ ਘਰੇ ਆਵਾਂ ਨਾ, ਇਸ ਘਰ ਦੇ ਬਾਹਰ ਨਾ ਮੇਰੇ ਵਾਸਤੇ ਖੁੱਲੇ ਹੋਣ ਤੇ ਮੇਰਾ ਭਰਾ ਮੈਨੂੰ ਇੱਕ ਵਾਰੀ ਗਲ ਨਾਲ ਲਾ ਲੇ, ਜਿਹਦੇ ਨਾਲ ਮੇਰੇ ਸਾਰੇ ਦੁੱਖ ਟੁੱਟ ਜਾਣਗੇ। ਇੱਕੋ ਇੱਕ ਭਰਾ ਹੋਣ ਦੇ ਬਾਅਦ ਵੀ ਤੂੰ ਆਪਦੀ ਭੈਣ ਬਾਰੇ ਇੱਕ ਵਾਰੀ ਵੀ ਨਹੀਂ ਸੋਚਿਆ।
ਨਾ ਤੈਨੂੰ ਕਹਿ ਕੀ ਨਹੀਂ ਦਿੱਤਾ?
ਨਹੀਂ, ਫਿਰ ਜਿਹੜੀਆਂ ਤੁਸੀਂ ਇੱਥੇ ਗੱਲਾਂ ਕਰ ਰਹੇ ਸੀ ਵੀ ਉਹ ਜ਼ਮੀਨ ਨਾਮ ਕਰਾਉਣੀ ਆ, ਉਹ ਮੇਰੇ ਨਾਮ ਕਹਿੰਦੇ ਸੀ?
ਓਏ ਇਹੀ ਕਹਿੰਦੀ ਸੀ।
ਓ ਭਾਈ, ਤੇਰੀ 2 ਕਿੱਲੇ ਜ਼ਮੀਨ ਦੇ ਮੈਂ ਕੀ ਕਰਨੇ ਸੀਗੇ? 25 ਕਿੱਲੇ ਆਉਂਦੇ ਨੇ ਮੈਨੂੰ ਕੱਲੇ ਨੂੰ, ਟਰਾਂਸਪੋਰਟ ਚੱਲਦੀ ਹੈ ਮੇਰੀ ਅਲੱਗ। ਮੈਂ ਤਾਂ ਬਲਕਿ ਇਹਨੂੰ ਇਹ ਕਹਿ ਕੇ ਭੇਜਿਆ ਸੀ ਤਾਂ ਉਹਦਾ ਇੱਕ ਮੁੰਡਾ ਵਿਚਾਰਾ ਬਾਹਰ ਪੜਦਾ, ਚਲ ਜ਼ਮੀਨ ਜਮੂਨ ਹੋ ਜਾਏਗੀ, ਵਧੀਆ ਰੋਜ਼ਗਾਰ ਚੱਲੀ ਜਾਏਗਾ, ਬੱਚਾ ਵਧੀਆ ਪੜ੍ਹ ਲਏਗਾ। ਅਸੀਂ ਕੀ ਕਰਨੀ ਆ ਤੇਰੀ 2 ਕਿੱਲੇ ਜ਼ਮੀਨ ਦੇ?
ਇਹੀ ਗੱਲ ਇਹ ਕਹਿੰਦੀ ਸੀ, ਕਹਿੰਦੀ ਬਾਪੂ ਤੂੰ ਢਿੱਲਾ ਮਿੱਸਾ ਰਹਿਣਾ ਤੇ ਜ਼ਮੀਨ ਮੇਰੇ ਵੀਰੇ ਦੇ ਨਾਂ ਕਰਵਾ ਦੇ, ਵੀ ਤੂੰ ਆਪਦੇ ਨਾਂ ਨਾ ਰੱਖ। ਆਹ ਗੱਲ ਸੀਗੀ ਪੁੱਤ।
ਪਰ ਜਿਹੜੀ ਤੇਰੀ ਹਰਕਤਾਂ ਨੇ, ਜੇ ਮੈਂ 2 ਕਿੱਲੇ ਲਿਆ ਤੂੰ ਰੋਕ ਵੀ ਨਹੀਂ ਸਕਦਾ ਮੈਨੂੰ ਲੈਣ ਤੋਂ, ਇਹਦਾ ਹੱਕ ਬਣਦਾ ਪੂਰਾ।
ਹਾਂ ਪੁੱਤ, ਹੱਕ ਤਾਂ ਬਣਦਾ ਹੈ।
ਪਰ ਨਹੀਂ ਬਾਪੂ, ਮੈਨੂੰ ਇਹੋ ਜਿਹਾ ਹੱਕ ਨਹੀਂ ਚਾਹੀਦਾ ਜਿਹਦੇ ਨਾਲ ਮੇਰਾ ਭਰਾ ਭੈਣ ਦਾ ਰਿਸ਼ਤਾ ਟੁੱਟ ਜੇ। ਮੈਂ ਰੱਖੜੀ ਕਿਹਦੇ ਬੰਨਣ ਆਇਆ ਕਰੂੰਗੀ? ਮੈਨੂੰ ਸੰਧਾਰਾ ਲਿਆ ਕੇ ਕੌਣ ਦਊਗਾ ਕਮਲਿਆ?
ਫਿਰ ਤੁਸੀਂ ਮੈਨੂੰ ਇਹ ਗੱਲ ਦੱਸ ਵੀ ਸਕਦੇ ਸੀ।
ਵੀਰੇ, ਤੂੰ ਸੁਣੀ ਵੀ ਨਹੀਂ ਮੇਰੀ ਇੱਕ ਗੱਲ ਕਿ ਮੈਨੂੰ।
ਤੂੰ ਸਾਡੀ ਗੱਲ ਤਾਂ ਸੁਣਨ ਨੂੰ ਤਿਆਰ ਹੀ ਨਹੀਂ ਪੁੱਤ। ਚੱਲ ਤੇਰੇ ਨਾਲ ਹੀ ਕਰਾਉਣੀ ਹੈ ਜ਼ਮੀਨ।
ਨਹੀਂ ਬਾਪੂ, ਮੈਂ ਤਾਂ ਤੁਹਾਡੀਆਂ ਗੱਲਾਂ ਸੁਣ ਕੇ ਇਹੀ ਸਮਝੀ ਗਿਆ ਵੀ ਜਿਵੇਂ ਇਹਨੇ ਆਪਦੇ ਨਾਮ ਕਰਵਾਉਣੀ ਆ। ਤੇ ਤੈਨੂੰ ਵੀ ਪਤਾ ਬਾਪੂ, ਅੱਜ ਕੱਲ ਦਾ ਮਾਹੌਲ ਆ, ਸਾਰੀਆਂ ਕੁੜੀਆਂ ਨਾ ਜ਼ਮੀਨਾਂ ਵੰਡਾ ਲੈਂਦੀਆਂ ਨੇ। ਆਪਣੀ ਭੂਆ ਨੇ ਵੀ ਤਾਂ ਦੇਖ ਲੈ ਕੀ ਕਰਿਆ ਸੀ।
ਕੋਈ ਨਹੀਂ ਪੁੱਤ, ਪਰ ਮੇਰੀ ਧੀ ਨਹੀਂ ਇਹੋ ਜੀ, ਇਹਦੇ ਘਰੇ ਬਹੁਤ ਕੁਛ ਹੈ।
ਵੀਰੇ, ਪੰਜੋਂ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਮੰਨਿਆ ਕਿ ਕੁੜੀਆਂ ਇਹ ਸਭ ਕਰਦੀਆਂ ਨੇ, ਉਦੋਂ ਹੀ ਹਿੱਸੇ ਲੈਣ ਆ ਜਾਂਦੀਆਂ ਨੇ ਕਿਉਂਕਿ ਉਹਨਾਂ ਨੂੰ ਪ੍ਰਾਹੁਣੇ ਬਹੁਤ ਜ਼ੋਰ ਪਾਉਂਦੇ ਨੇ। ਪਰ ਇੱਥੇ ਤਾਂ ਤੁਸੀਂ ਸੁੱਖ ਮਨਾਓ ਕਿ ਤੁਹਾਡੇ ਘਰ ਦਾ ਜਵਾਈ ਇਦਾਂ ਦਾ ਨਹੀਂ ਹੈਗਾ।
ਹਾਂ।
ਅਸਲ ਦੇ ਵਿੱਚ ਨਾ ਮੈਨੂੰ ਕਿਹਾ ਵੀ ਇਹਨਾਂ ਨੇ ਹੀ ਸੀ, ਜ਼ੋਰ ਵੀ ਇਹਨਾਂ ਨੇ ਪਾਇਆ ਕਿ ਡਿੰਪਲ, ਜਿੰਨਾ ਜਲਦ ਹੋ ਸਕੇ ਤੂੰ ਆਪਦੇ ਹਿੱਸੇ ਦੀ ਜ਼ਮੀਨ ਆਪਦੇ ਭਰਾ ਦੇ ਨਾਂ ਕਰਾ ਦੇ।
ਫਿਰ ਭੈਣੇ, ਮੇਰੇ ਕੋਲੇ ਗੱਲ ਤਾਂ ਕਰ ਸਕਦੇ ਤੁਸੀਂ।
ਬਸ ਵੀਰੇ, ਤੇਰੇ ਕੋਲ ਗੱਲ ਕੀਤੀ ਸੀ, ਪਰ ਤੂੰ ਸਮਝਿਆ ਨਹੀਂ। ਚਲੋ ਜੀ, ਚੱਲੀਏ।
ਚਲ।
ਬਾਪੂ।
ਪੁੱਤ, ਕਿਤੇ ਨਹੀਂ ਜਾਣਾ ਤੁਸੀਂ।
ਅਸੀਂ ਤੈਨੂੰ ਥੋੜੇ ਦਿਨਾਂ ਬਾਅਦ ਟਾਈਮ ਦਵਾਂਗੇ, ਤੂੰ ਸਿੱਧਾ ਕਚਹਿਰੀਆਂ 'ਚ ਆ ਜੀਂ।
ਠੀਕ ਹੈ ਪੁੱਤ।
ਚਲੋ ਜੀ।
ਬਾਪੂ, ਤੂੰ ਹੀ ਦੱਸ ਦਿੰਦਾ ਮੈਨੂੰ, ਤੁਸੀਂ ਤਾਂ ਦੋਨੇ ਜਣੇ ਅੱਡ ਹੀ ਗੱਲਾਂ ਕਰੀ ਗਏ।
ਬਥੇਰੀ ਕੋਸ਼ਿਸ਼ ਕੀਤੀ ਸੀ ਪੁੱਤ, ਤੂੰ ਤਾਂ ਮੇਰੀ ਗੱਲ ਹੀ ਨਹੀਂ ਸੁਣ ਰਿਹਾ।
ਬਾਪੂ, ਜਦੋਂ ਮੈਂ ਤੈਨੂੰ ਪੁੱਛਿਆ ਸੀ, ਉਦੋਂ ਤਾਂ ਦੱਸ ਦਿੰਦਾ ਮੈਨੂੰ।
ਮੈਨੂੰ ਆਹ ਗੱਲ ਦਾ ਨਹੀਂ ਸੀ ਪਤਾ ਵੀ ਤੂੰ ਆਹ ਗੱਲ ਦਾ ਵਹਿਮ ਪਾਲੀ ਜਾਂਦਾ ਹੈ। ਨਹੀਂ ਪੁੱਤ, ਸਾਰੀ ਜ਼ਮੀਨ ਤੇਰੇ ਨਾਂ ਹੀ ਕਰਾਵਾਂਗੇ, ਠੀਕ ਹੈ? ਹੁਣ ਆਪਾਂ ਜਿਹੜੇ ਦਿਨ ਕਹੇਗਾ ਕੁੜੀ ਨੂੰ ਬੁਲਾ ਲਾਂਗੇ।
ਨਹੀਂ
ਜ਼ਮੀਨ ਬਾਪੂ। ਤੇਰੇ ਨਾਂ ਹੀ ਕਰਾਵਾਂਗੇ।
ਚੱਲ ਤੂੰ ਪਹਿਲਾਂ ਕੁੜੀ ਨੂੰ ਮੋੜ ਕੇ
ਆ ਜਾ, ਆ ਜਾ, ਛੇਤੀ ਕਰ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਹੈ, ਵੀਡੀਓ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਸਾਨੂੰ ਜਰੂਰ ਦੱਸਿਓ। ਤੇ ਇਸੇ ਚੈਨਲ ਤੇ ਤੁਹਾਨੂੰ ਹੋਰ ਵੀ ਬਹੁਤ ਸੋਹਣੀਆਂ ਸੋਹਣੀਆਂ ਵੀਡੀਓ ਮਿਲਣਗੀਆਂ ਦੇਖਣ ਨੂੰ। ਕੁਝ ਅਸੀਂ ਪਹਿਲਾਂ ਪਾਈਆਂ ਹੋਈਆਂ, ਅੱਗੇ ਵੀ ਬਹੁਤ ਸੋਹਣੇ ਸੋਹਣੇ ਕੰਟੈਂਟ ਲੈ ਕੇ ਆਵਾਂਗੇ। ਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਜਿਹੜੀ ਤੁਹਾਨੂੰ ਵੀਡੀਓ ਪਸੰਦ ਆਈ, ਜਿਹਦਾ ਕਰੈਕਟਰ ਪਸੰਦ ਆਇਆ, ਉਹਦੇ ਨਾਮ ਤੇ ਕਮੈਂਟ ਕਰਿਆ ਕਰੋ, ਪਿੰਨ ਕਰਾਂਗੇ ਅਸੀਂ ਉਹਨਾਂ ਨੂੰ, ਹੈਨਾ? ਤੇ ਅਗਲੀ ਗੱਲ ਤੁਹਾਨੂੰ ਚੈਨਲ ਦੇ ਮਾਲਕ ਦੱਸਣਗੇ।
ਚੈਨਲ ਦੇ ਮਾਲਕ। ਤੇ ਹਾਂਜੀ, ਇਹ ਗੱਲ ਦੱਸਦੇ ਸੀਗੇ ਆਪਾਂ ਤੁਹਾਨੂੰ ਕਿ ਇਹ ਵੀਡੀਓ ਬਣਾਉਣ ਦਾ ਇੱਕ ਛੋਟਾ ਜਿਹਾ ਮਕਸਦ ਸੀਗਾ, ਮੈਸੇਜ ਦੇਣਾ ਸੀਗਾ। ਬਾਕੀ ਲੋਕਾਂ ਨੂੰ ਤਾਂ ਪਤਾ ਹੀ ਜਿਹੜੇ ਸਿਆਣੇ ਨੇਗੇ। ਇਹਦੇ ਵਿੱਚ ਆਪਾਂ ਇਹ ਚੀਜ਼ ਦਿਖਾਈ ਵੀ ਜਿਹੜੀਆਂ ਕੁੜੀਆਂ, ਹਨਾ, ਵੀ ਮਤਲਬ ਵਿਆਹ ਤੋਂ ਬਾਅਦ ਆਪਦੀ ਜ਼ਮੀਨ, ਹਨਾ, ਆਪਦੇ ਪੇਕਿਆਂ ਤੋਂ ਲੈਣ ਆਉਂਦੀਆਂ ਨੇ, ਉਹਨਾਂ ਨੂੰ ਰਿਕੁਐਸਟ ਇਹੀ ਹੈ ਕਿ ਵੀ ਉਹ ਇਹ ਕੰਮ ਨਾ ਕਰਨ। ਕਿਉਂਕਿ ਜਿਹੜਾ ਮਾਂ ਪਿਓ ਜਿਹਦੇ ਕੋਲ ਆਪਦੇ ਕੋਲ ਇੰਨੀ ਜ਼ਮੀਨ ਹੈ, ਉਹ ਆਬਵੀਅਸ ਜਿਹੀ ਗੱਲ ਆ, ਸਿਆਣੀ ਗੱਲ ਆ ਕਿ ਉਹ ਆਪਦੀ ਕੁੜੀ ਨੂੰ ਇੱਕ ਚੰਗੇ ਘਰ 'ਚ ਹੀ ਵਿਆਹੂਗਾ, ਹਨਾ? ਜਿਹਦੇ ਕੋਲ ਕੱਲ ਨੂੰ ਵੱਧ ਜ਼ਮੀਨ ਹੋ, ਉਹਦੇ ਕੋਲ ਹੀ ਵਿਆਹੂਗਾ। ਤੇ ਫਿਰ ਉਹ ਪਿੱਛੇ ਕੀ ਲੈਣ ਆਉਂਦੀਆਂ ਨੇ ਪੇਕੇ? ਉਹਨਾਂ ਦੇ ਜਦੋਂ ਸੁੱਖ ਨਾਲ ਭਰਾ ਹੈਗੇ ਨੇ, ਤੇ ਤੁਸੀਂ ਕਿਉਂ ਇਹੋ ਜਿਹਾ ਕੰਮ ਕਰਦੇ ਹੋ ਵੀ ਜਿਹੜੇ ਤੁਹਾਡੇ ਰਿਸ਼ਤੇ ਟੁੱਟ ਜਾਣ? ਕੀ ਤੁਸੀਂ ਨਹੀਂ ਚਾਹੁੰਦੀਆਂ ਵੀ ਤੁਹਾਡੇ ਭਰਾ ਹਰ ਸਾਲ ਤੁਹਾਡੇ ਕੋਲ ਸੰਧਾਰਾ ਲੈ ਕੇ ਆਉਣ? ਕੀ ਤੁਸੀਂ ਨਹੀਂ ਚਾਹੁੰਦੀਆਂ ਕਿ ਤੁਸੀਂ ਹਰ ਸਾਲ ਆਪਦੇ ਭਰਾ ਦੇ ਗੁੱਟ ਤੇ ਰੱਖੜੀ ਬੰਨੋ? ਇਸ ਰਿਸ਼ਤੇ ਨੂੰ ਖਰਾਬ ਨਾ ਕਰੋ, ਔਰ ਉਹ ਵੀ ਇੱਕ ਜ਼ਮੀਨ ਪਿੱਛੇ। ਹੁਣ ਕਿੰਨੀਆਂ ਖਬਰਾਂ ਆਈ ਜਾਂਦੀਆਂ ਨੇ, ਆ ਭੈਣਾਂ ਭਰਾਵਾਂ ਨੂੰ ਮਰਵਾਈ ਜਾਂਦੀਆਂ ਨੇ, ਆ ਭਰਾ ਭੈਣਾਂ ਨੂੰ ਮਰਵਾਈ ਜਾਂਦੇ ਨੇ, ਇਸੇ ਗੱਲ ਪਿੱਛੇ ਵੀ ਕਿਤੇ ਭੈਣ ਜ਼ਮੀਨ ਲੈਣ ਹੀ ਨਾ ਆ ਜੇ। ਹਜੇ ਉਹਦੇ ਦਿਲ 'ਚ ਹੁੰਦਾ ਵੀ ਨਹੀਂ, ਪਹਿਲਾਂ ਹੀ ਮਰਵਾ ਦਿੰਦੇ ਨੇ, ਭਤੀਜਿਆਂ ਨੂੰ ਖਤਮ ਕਰਾ ਦਿੰਦੇ ਨੇ। ਮੇਰੀ ਭੈਣ ਦਾ ਹਿੱਸਾ ਬਣਦਾ, ਕੱਲ ਨੂੰ ਕਿਤੇ ਭਤੀਜਾ ਨਾ ਖੜਾ ਹੋ ਜੇ। ਐਂ ਨਾ ਦੱਸ, ਉਹੀ ਮਾਰੀ ਜਾਂਦੇ ਨੇ ਬੇਕਸੂਰਾਂ ਨੂੰ।
ਹਾਂਜੀ, ਜਿਵੇਂ ਮਤਲਬ ਅੱਜ ਕੱਲ ਕਹਿੰਦੇ ਨੇ ਵੀ ਖੂਨ ਸਫੇਦ ਹੋ ਗਿਆ।
ਹਾਂ, ਸਫੇਦ ਹੋ ਗਿਆ।
ਖੂਨ ਸਫੇਦ ਹੋ ਗਿਆ, ਮਤਲਬ ਰਿਸ਼ਤੇ ਨਾਤੇ ਕੁਝ ਨਹੀਂ ਰਹੇ। ਬਸ ਮਾਂ ਪਿਓ ਧੀ ਦਾ ਰਿਸ਼ਤਾ, ਭੈਣ ਭਾਈ ਦਾ ਰਿਸ਼ਤਾ, ਸਾਰੇ ਬਸ ਸਿਰਫ ਨਾਮ ਲਈ ਰਹਿ ਗਏ। ਕੋਈ ਉਹ ਹੋਊਗਾ ਜੋ ਇਹ ਰਿਸ਼ਤੇ ਨੂੰ ਸਮਝਦਾ ਹੈ। ਖਾਸ ਕਰਕੇ ਭੈਣਾਂ ਨੂੰ ਇਹ ਬੇਨਤੀ ਹੈ, ਹਨਾ, ਭੈਣਾਂ ਨੂੰ ਸਿਰਫ ਇਹੀ ਹੁੰਦਾ ਬਸ ਵੀ ਜਦੋਂ ਵੀ ਮੈਂ ਪੇਕੇ ਘਰੇ ਆਵਾਂ, ਮੇਰਾ ਭਰਾ ਮੈਨੂੰ ਹੱਸ ਕੇ ਬੁਲਾਵੇ, ਭਰਜਾਈ ਤੇ ਮੇਰੇ ਮਾਂ ਪਿਓ ਨੂੰ ਸੰਭਾਲਣ। ਬਸ ਕੁੜੀਆਂ ਬਹੁਤ ਛੋਟੀ ਛੋਟੀ ਖੁਸ਼ੀਆਂ ਨਾਲ ਖੁਸ਼ ਹੋ ਜਾਂਦੀਆਂ ਨੇ। ਸੋ ਮਤਲਬ ਫੈਮਿਲੀ ਦੇ ਵਿੱਚ ਕੋਈ ਵੀ ਮਨ ਮੁਟਾਵ ਲੈ ਕੇ ਨਾ ਜਿਓ। ਜਿਨ੍ਹਾਂ ਨੂੰ ਵੀ ਕੋਈ ਇਦਾਂ ਦਾ ਵਹਿਮ ਹੈ, ਇਹ ਸਭ ਕੁਝ ਹੋਣ ਤੋਂ ਪਹਿਲਾਂ ਪਹਿਲਾਂ ਸਾਡਾ ਵੀਡੀਓ ਦਾ ਇਹੀ ਮਕਸਦ ਹੈ ਵੀ ਕਲੀਅਰ ਕਰ ਲਓ, ਹਨਾ, ਵੀ ਤਾਂ ਜੋ ਰਿਸ਼ਤੇ 'ਚ ਕੱਲ ਨੂੰ ਫਰਕ ਨਾ ਪਵੇ।
ਤੇ ਸੋ ਸਿਰਫ ਇੱਕ ਵਹਿਮ ਉਹ ਸਾਰੀ ਫੈਮਿਲੀ ਨੂੰ ਭੁਗਤਣਾ ਪੈਂਦਾ, ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖਿਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।
ਧੰਨਵਾਦ।